ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਅੱਜ ਵਾਲੇ ਸੂਟ ਮੈਂ ਬਰੋਕਟ ਦੇ ਲੈ ਕੇ ਆਈ ਆ, ਵਰਕ ਵਾਲੇ ਵੀ ਆ ਤੇ ਹਰ ਤਰ੍ਹਾਂ ਦੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹ ਬਰੋਕਟ ਦੀ ਸ਼ਰਟ, ਕਰੇਪ ਦੀ ਬਾਟਮ ਆ ਜੀ, ਮੈਚਿੰਗ ਸੂਟ ਆਉਣਗੇ ਤੇ ਕਾਫੀ ਕਲਰ ਨੇ, ਡਿਜ਼ਾਈਨ ਅਲੱਗ-ਅਲੱਗ। ਇਹ ਕਰੇਪ ਦੇ ਵਰਕ ਵਾਲੇ ਸੂਟ ਜੀ, ਆਲ ਓਵਰ ਸੂਟ ਹੋਵੇਗਾ, ਚਨੌਨ ਦੁਪੱਟਾ, ਦੁਪੱਟੇ ਤੇ ਫੋਰ ਸਾਈਡਡ ਵਰਕ ਕੀਤਾ ਹੋਇਆਗਾ ਤੇ ਇਹਦੇ ਵਿੱਚ ਚਾਰ ਪੰਜ ਕਲਰ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਸਿੰਗਲ ਪੀਸ ਹੈ ਜੀ ਕਰੇਪ ਦਾ, ਹੈਵੀ ਦੁਪੱਟਾ ਆਵੇਗਾ ਤੇ ਚਨੌਨ ਦੁਪੱਟਾ ਹੋਵੇਗਾ ਵਰਕ ਕੀਤਾ। ਇਹ ਜਾਰਜੱਟ ਦੇ ਹੈ ਜੀ, ਜਾਰਜੱਟ ਤੇ ਵਰਕ ਕੀਤਾ ਹੋਇਆ, ਦੁਪੱਟਾ ਵੀ ਜਾਰਜੱਟ ਦਾ, ਆਲ ਓਵਰ ਸੂਟ ਆਉਣਗੇ। ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਤੁਸੀਂ ਟਿਕ ਲਗਾ ਕੇ ਆਪਣੇ ਲਈ ਕਲਰ ਬੁੱਕ ਕਰਵਾ ਸਕਦੇ ਹੋ। ਇਹ ਹੈਵੀ ਵਰਕ ਵਾਲਾ ਦੁਪੱਟਾ ਆਵੇਗਾ ਜੀ, ਫੋਰ ਸਾਈਡ ਦਾ ਦੁਪੱਟਾ, ਜਾਰਜੱਟ ਦਾ ਦੁਪੱਟਾ ਹੋਵੇਗਾ ਤੇ ਟਾਫਟਾ ਸਿਲਕ ਦਾ ਇਹਦੇ ਨਾਲ ਜਿਹੜਾ ਪੰਜ ਮੀਟਰ ਸੂਟ ਲੱਗਿਆ ਹੋਇਆਗਾ ਤੇ ਇਹ ਇਹਦੇ ਵਿੱਚ ਤੁਹਾਨੂੰ ਕਲਰ ਪੰਜ ਛੇ ਮਿਲ ਜਾਣਗੇ। ਇਹ ਸਿਲਕ ਬੇਸ ਹੋਣਗੇ ਜੀ। ਪਹਿਲਾਂ ਇਹਨਾਂ ਦਾ ਰੇਟ ਵੱਧ ਸੀ, ਹੁਣ ਇਹਨਾਂ ਦਾ ਰੇਟ ਬਹੁਤ ਘੱਟ ਗਿਆ ਗਾ। ਤੇ ਚਨੌਨ ਦੁਪੱਟਾ ਹੋਵੇਗਾ ਤੇ ਮਿਰਰ ਵਰਕ ਕੀਤਾ ਹੋਇਆਗਾ ਸ਼ਰਟ ਤੇ, ਬਾਟਮ ਤੇ, ਸਲੀਵ ਤੇ ਤੇ ਇਹਦੇ ਵਿੱਚ ਤੁਹਾਨੂੰ ਪੰਜ ਛੇ ਕਲਰ ਮਿਲ ਜਾਣਗੇ। ਦੁਪੱਟੇ ਤੇ ਵਰਕ ਆਵੇਗਾ, ਫੋਰ ਸਾਈਡਡ ਦੁਪੱਟੇ ਤੇ ਵਰਕ ਕੀਤਾ ਹੋਇਆਗਾ। ਇਹ ਸ਼ਿਮਰ ਦਾ ਜੀ ਸਿੰਗਲ ਪੀਸ ਆ ਤੇ ਬਾਟਮ ਤੇ ਸਲੀਵ ਤੇ ਵਰਕ ਹੋਵੇਗਾ। ਇਹ ਵੀ ਸ਼ਿਮਰ ਦੀ ਸ਼ਰਟ ਜੀ, ਸਲੀਵ ਤੇ ਵਰਕ, ਬਾਟਮ ਵੈਲਵਟ ਦੀ ਲੱਗੀ ਹੋਈ ਹੈ। ਇਹਦੇ ਵਿੱਚ ਦੋ ਕਲਰ ਨੇ। ਇਹ ਵੀ ਬਰੋਕਟ ਦੇ ਆਉਣਗੇ ਜੀ, ਬਰੋਕਟ ਦੀ ਸ਼ਰਟ ਤੇ ਕਰੇਪ ਦੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ। ਤੇ ਇਹਨਾਂ ਸਾਰੇ ਸੂਟਾਂ ਦਾ ਜੀ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ ਤੇ ਉਸ ਦੇ ਅਕੋਰਡਿੰਗ ਤੁਸੀਂ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਸਕਦੇ ਹੋ। Thank you.